ਸਤਨਾਮ। ਵਾਹਿਗੁਰੂ ਜੀ। ਡੰਡੌਤ ਬੰਧਨ ਅਨਿਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਸਵਾਰਿਓ, ਗੁਰੂ ਚਰਨਾਂ 'ਚ ਜੁੜ ਮਿਲ ਬੈਠੇ ਹੋ। ਸਤਿਕਾਰਯੋਗ ਸਿੰਘ ਸਾਹਿਬਾਨ ਜੀ, ਜਿਨ੍ਹਾਂ ਦੇ ਉੱਤੇ ਬੜਾ ਦਾਤੇ ਦਾ ਤਰਸ ਹੈ, ਕਿਉਂਕਿ ਸੂਰਜ ਤੋਂ ਬਾਅਦ ਦੀਵੇ ਦੀ ਹੈਸੀਅਤ ਛੋਟੀ ਹੈ। ਉਹਨਾਂ ਨੇ ਆਪ ਜੀਆਂ ਦੇ ਨਾਲ ਵਿਚਾਰਾਂ ਸਾਂਝ ਪਾਈਆਂ। ਬਸ ਥੋੜਾ ਸਮਾਂ ਹੋਰ ਇਸੇ ਤਰ੍ਹਾਂ ਆਪ ਜੀ ਤਪੱਸਿਆ ਕਰਿਓ, ਕਿਉਂਕਿ ਸੰਗਤ ਨਾਲ ਹੀ ਦੀਵਾਨ ਸੋਭਦਾ ਹੈ। ਤੇ ਮਹਾਰਾਜ ਕਿਰਪਾ ਕਰੇ, ਮਹਾਂਪੁਰਖ ਬਚਨ ਕਰਿਆ ਕਰਦੇ ਵੀ ਜਿਹੜਾ ਸੰਗਤ ਵਿੱਚ ਬਹਿੰਦਾ ਉਹਨੂੰ ਹਸਪਤਾਲ ਨਹੀਂ ਬਹਿਣਾ ਪੈਂਦਾ। ਆਖੋ ਸਤਨਾਮ ਸ੍ਰੀ। ਤੇ ਵੇਖੋ ਲੋਕੀ ਹਸਪਤਾਲਾਂ 'ਚ ਤਰਲੇ ਲੈਂਦੇ, ਹੱਥ ਜੋੜਦੇ ਨਾ, ਤੇ ਆਪਾਂ ਕਿੱਥੇ ਬੈਠੇ ਆਂ? ਗੁਰੂ ਗ੍ਰੰਥ ਸਾਹਿਬ ਦੀ ਬੁੱਕਲ 'ਚ। ਅਰਦਾਸ ਕਰਿਓ ਮਹਾਰਾਜ ਸਾਹਿਬ ਸਾਡੀ ਇੱਕ ਇੱਕ ਘੜੀ, ਇੱਕ ਇੱਕ ਮਿੰਟ ਜਿਹੜਾ ਹੈ ਉਹ ਆਪਣੇ ਕੋਲ ਹੀ ਬਤੀਤ ਕਰਾ ਲੈਣ। ਸੋ ਸਾਰੀਆਂ ਸੰਗਤਾਂ ਵੱਲੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਆਮਦ ਅੰਦਰ ਇਹ ਪਿਆਰ ਜਿਹੜਾ ਬਣਿਆ ਹੈ, ਆਓ ਇਸ ਪਿਆਰ ਨੂੰ ਜਿੱਥੇ ਸਿੰਘ ਸਾਹਿਬ ਛੱਡ ਕੇ ਗਏ ਨੇ ਇੱਥੋਂ ਅੱਗੇ ਤੋਰੀਏ। ਥੋੜ੍ਹੀਆਂ ਜਿਹੀਆਂ ਅਸੀਸਾਂ ਦਿਓ, ਕਰਿਓ ਕਿਰਪਾ ਸਾਰੀ ਸੰਗਤ ਗੱਜ ਕੇ, ਸੰਗਿਓ ਨਾ, ਦਇਆ ਮਹਾਰਾਜ ਜੀ ਆਪ ਕਰ ਦੇਣਗੇ। ਉੱਚੀ ਕਿਰਪਾ ਕਰਿਓ। ਮੂਲ ਮੰਤਰ ਦਾ ਜਾਪ ਕਰੀਏ, ਕਿਉਂਕਿ ਦਾਸ ਉਸ ਧਰਤੀ ਤੋਂ ਆਏ ਹੈ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭਤਾ ਹੋਈ। ਆਖੋ ਸਤਨਾਮ। ਪੂਰੇ ਵਰਲਡ ਦੇ ਵਿੱਚ ਗੁਰੂ ਨਾਨਕ ਦੇ ਪੈਗਾਮ ਨੇ, ਪ੍ਰਕਾਸ਼ ਨੇ ਚਾਨਣ ਕੀਤਾ, ਪਰ ਜਿਸ ਧਰਤੀ ਤੋਂ ਇੱਕ ਓੰਕਾਰ ਦੀ ਆਵਾਜ਼ ਆਰੰਭ ਹੋਈ ਉਹ ਸੁਲਤਾਨਪੁਰ ਲੋਧੀ ਹੈ। 14 ਸਾਲ 9 ਮਹੀਨੇ 13 ਦਿਨ ਬਾਬਾ ਉੱਥੇ ਬੈਠਾ। ਸ਼ਬਦ ਦਾ ਆਗਾਜ਼ ਸੁਲਤਾਨਪੁਰ ਹੋਇਆ ਤੇ ਸ਼ਬਦ ਦੀ ਗੋਸ਼ਟ ਤੁਹਾਡੇ ਲਾਗੇ ਬਟਾਲੇ ਦੀ ਧਰਤੀ ਤੇ, ਤੇ ਸ਼ਬਦ ਦੇ ਨਾਲ ਪਰਿਕਰਮਾ ਵੀ ਇਸੇ ਧਰਤੀ ਤੇ ਕੀਤੀਆਂ। ਆਖੋ ਸਤਨਾਮ ਸ੍ਰੀ। ਕਿੰਨਾ ਪਿਆਰ ਦਾ ਕਿੱਸਾ ਏ ਕਿ ਆਰੰਭਤਾ ਸੁਲਤਾਨਪੁਰ ਤੋਂ ਹੁੰਦੀ ਹੈ ਤੇ ਸ਼ਬਦ ਗੋਸ਼ਟ ਅਚਲ ਬਟਾਲੇ ਦੀ ਧਰਤੀ ਤੇ, ਉੱਥੇ ਹੀ ਮਾਤਾ ਸੁਲੱਖਣੀ ਦੇ ਨਾਲ ਸ਼ਬਦ ਦੀ ਪਰਿਕਰਮਾ ਵੀ ਕੀਤੀ ਮਹਾਰਾਜ ਸਾਹਿਬ ਜੀ ਨੇ। ਤੇ ਮਹਾਰਾਜ ਆਪ ਜੀਆਂ ਨੂੰ, ਪ੍ਰਬੰਧਕਾਂ ਨੂੰ, ਕਿਉਂਕਿ ਇਹ ਵੱਡੀਆਂ ਜ਼ਿੰਮੇਵਾਰੀਆਂ, ਆਪ ਜੀ ਦਾ ਡਾਢਾ ਪਿਆਰ ਹੈ, ਪ੍ਰੇਮ ਹੈ, ਕਿਉਂਕਿ ਗੁਰੂ ਦੀ ਗੋਦ ਵਿੱਚ ਬੈਠਣਾ, ਗੁਰੂ ਦੇ ਬਚਨ ਸੁਣਨੇ, ਇਹਦੋਂ ਵੱਡੇ ਭਾਗ ਕਿਹਦੇ ਆ? ਕਿਉਂਕਿ ਆਪਾਂ ਸਤਨਾਮ ਸ੍ਰੀ ਵਾਹਿਗੁਰੂ ਦਾ ਜਾਪ ਕੀਤਾ। ਸਤਨਾਮ ਦਾ ਅਰਥ ਕੀ ਹੈ? ਸੌਖੇ ਸ਼ਬਦਾਂ ਵਿੱਚ ਸੱਸਾ ਕਹਿੰਦਾ ਸੱਚ ਨਾਲ ਜੁੜੋ, ਸੱਚ ਬੋਲੋ, ਸੱਚੇ ਬੰਦਿਆਂ ਦਾ ਸਾਥ ਦਿਓ, ਭਾਵੇਂ ਅੱਜ ਰਹੀਏ ਭਾਵੇਂ ਕੱਲ੍ਹ ਨੂੰ ਨਾ ਰਹੀਏ। ਤੇ ਸੱਚ ਕੀ ਹੈ? ਬੋਲਿਓ ਜ਼ਰੂਰ। ਸੱਚ ਹੈ ਕਿ ਆਪਾਂ ਆਏ ਵੀ ਇਕੱਲੇ ਤੇ ਜਾਣਾ ਵੀ, ਬੋਲਿਆ ਕਰੋ ਜ਼ਰੂਰ, ਆਏ ਵੀ ਇਕੱਲੇ ਤੇ, ਆਏ ਵੀ ਨੰਗੇ ਤੇ ਜਾਣਾ ਵੀ, ਆਏ ਵੀ ਖਾਲੀ ਤੇ ਜਾਣਾ ਵੀ, ਇਹ ਸੱਚ ਹੈ। ਜਿਹੜਾ ਇਸ ਗੱਲ ਨੂੰ ਸਮਝ ਗਿਆ, ਮੈਂ ਕਿੰਨਾ ਆਨੰਦ ਆਵੇਗਾ ਜ਼ਿੰਦਗੀ ਦਾ। ਨਹੀਂ ਤੇ ਲੰਘ ਜਾਣੀ ਰੋਂਦਿਆਂ ਰੋਂਦਿਆਂ। ਮਹਾਰਾਜ ਕਹਿੰਦੇ ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਆਓ ਆਪਾਂ ਗੁਰੂ ਦੇ ਨਾਲ ਪਿਆਰ ਵਿੱਚ ਜੁੜੀਏ, ਕੋਈ ਰਸਨਾ ਵਾਂਝੀ ਨਾ ਰਵੇ। ਕਰਿਓ ਕਿਰਪਾ ਸਾਰੀ ਸੰਗਤ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਸਾਰੇ ਕਿਰਪਾ ਕਰੋ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ। ਬੇਰੀ ਥੱਲੇ ਬੈਠੇ ਗੁਰੂ, ਬੇਰੀ ਸੀ ਨਿਹਾਲ ਹੋ ਗਈ। ਰੀਠੇ ਵੱਲ ਡਿੱਠਾ, ਰੀਠਾ ਮਿੱਠਾ ਹੋਏ ਜਾਵੰਦਾ। ਅੱਕ ਦੀਆਂ ਖੱਖੜੀਆਂ ਵੇਖ ਕੇ ਨਿਹਾਲ ਹੋਈਆਂ, ਅੰਬ ਤੇ ਅਨਾਰ ਮਰਦਾਨਾ ਤੋੜ ਖਾਵੰਦਾ। ਕਿੱਕਰਾਂ ਤੋਂ ਮਠਿਆਈਆਂ ਚੜਵਾਈਆਂ ਮੇਰੇ ਗੁਰੂ ਨਾਨਕ ਨੇ, ਖਾਰਾ ਜਲ ਚਰਨ ਛੋਏ ਮਿੱਠਾ ਹੋਏ ਜਾਵੰਦਾ। ਪਸ਼ੂ ਪੰਛੀ ਰਾਖਸ਼ ਵੀ ਤਾਰੇ ਬਾਬੇ ਨਾਨਕ ਨੇ, ਬੰਦਾ ਕਿਉਂ ਨਾ ਤਰੂ ਜਿਹੜਾ ਤੇਰੇ ਘਰ ਆਉਂਦਾ। ਮੇਰੇ ਪਾਤਸ਼ਾਹ ਮਹਾਰਾਜ ਦੀ ਰਬਾਬ ਇਹ ਦੁਨੀਆ ਨੂੰ ਰੋਂਦੀ ਨੂੰ ਚੁੱਪ ਕਰਾਇਆ, ਕਿਉਂਕਿ ਜਿੰਨਾ ਆਨੰਦ katha kirtan 'ਚ ਕਿਤੇ ਨਹੀਂ ਹੈਗਾ। ਇੱਕ ਥਾਲ ਤਿਆਰ ਕਰਕੇ ਮੇਰੀਓ ਭੈਣੋ ਵੀਰੋ ਮਹਾਰਾਜ ਸਾਨੂੰ ਦੇ ਕੇ ਗਏ, ਰੂਹਾਨੀਅਤ ਦਾ ਥਾਲ।
ਗਿਆਨੀ ਸੁਖਵਿੰਦਰ ਸਿੰਘ ਦੱਸ ਰਹੇ, ਬਾਬਾ ਜੀ ਬੈਠੇ, 60 ਬੱਚੇ ਤਿਆਰ ਕੀਤੇ, ਆਖੋ ਸਤਨਾਮ। ਮੈਂ ਆਉਂਦਿਆਂ ਵੇਖਿਆ ਵੀ ਛੋਟੇ ਛੋਟੇ ਬੱਚਿਆਂ ਦੇ ਸਿਰ ਤੇ ਦਸਤਾਰਾਂ, ਵਧਾਈ ਦੇ ਪਾਤਰ ਜੇ। ਬਚਾ ਲਓ ਜੇ ਬਚਦੇ ਜੇ ਗੁਰਮੁਖੋ। ਇਹ ਸਾਰਾ ਜਿਹੜਾ ਸਮਾਗਮ ਦਾ ਮੇਨ ਮਰਕਜ਼ ਕੀ ਲੰਗਰ ਖਾ ਕੇ ਮੁੜ ਜਾਣਾ ਨਹੀਂ, ਲੰਗਰ ਤਾਂ ਘਰੇ ਵੀ ਖਾਂਦੇ ਆ। ਆਹ ਲੰਗਰ ਜ਼ਰੂਰੀ ਹੈ ਜਿਹੜਾ ਤੁਸੀਂ ਛਕ ਰਹੇ ਹੋ, ਕਿਉਂਕਿ ਗਿਆਨੀ ਜੀ ਹੋਣਾਂ ਨੇ ਲੁਧਿਆਣੇ ਜਾਣਾ, ਆਪਾਂ ਤਾਂ ਇੱਥੇ ਰਹਿਣਾ, ਆਖੋ ਸਤਨਾਮ। ਕਿਹੜਾ ਰੋਜ਼-ਰੋਜ਼ ਮੌਕਾ ਮਿਲਣਾ ਹੈ। ਮੇਰੇ ਪਾਤਸ਼ਾਹ ਮਹਾਰਾਜ ਜੀ ਦਇਆ ਦੇ ਸਾਗਰ ਨੇ ਪੂਰੀ ਸ੍ਰਿਸ਼ਟੀ ਨੂੰ ਸਤਨਾਮ ਦੇ ਨਾਲ ਜੋੜਿਆ। ਸਭ ਤੋਂ ਪਹਿਲਾ ਸਿੱਖ ਮੇਰੀਓ ਭੈਣੋ, ਅੱਜ ਭੈਣ ਜੀ ਨੇ ਸਟੇਜ ਸਕੱਤਰ ਦੀ ਸੇਵਾ ਨਿਭਾਈ, ਆਖੋ ਸਤਨਾਮ। ਪਹਿਲੀ ਵਾਰੀ ਮੈਂ ਵੇਖਿਆ ਤੇ ਮੈਨੂੰ ਬੇਬੇ ਨਾਨਕੀ ਦੀ ਯਾਦ ਆ ਗਈ, ਕਿਉਂਕਿ ਜਦੋਂ ਸਾਡੀਆਂ ਮਾਵਾਂ ਧਰਮੀ ਬਣਨਗੀਆਂ, ਸਾਡੇ ਬੱਚੇ ਧਰਮੀ ਬਣਨਗੇ। ਕਦੇ ਸੁਣਿਆ ਮੇਰੀਓ ਭੈਣੋ, ਸਾਡੀਆਂ ਮਾਵਾਂ ਸ਼ਰਾਬ ਨਹੀਂ ਸੀ ਪੀਂਦੀਆਂ, ਤੰਬਾਕੂ ਨਹੀਂ ਸੀ ਲਾਉਂਦੀਆਂ, ਸਿਗਰਟਾਂ ਨਹੀਂ ਸੀ ਲਾਉਂਦੀਆਂ ਤੇ ਯੋਧੇ ਜੰਮਦੇ ਸੀ। ਅੱਜ ਕੰਮ ਬਦਲ ਗਿਆ ਜੀ, ਅੱਜ ਬੰਦੇ ਘੱਟ ਏ, ਦੂਜੇ ਪਾਸੇ ਜ਼ਿਆਦਾ ਜੀ। ਤੇ ਮੈਂ ਜਦੋਂ ਭੈਣ ਜੀ ਨੇ ਇਹ ਸਪੀਕਰ 'ਚ ਬੇਨਤੀ ਕੀਤੀ ਤੇ ਯਾਦ ਆਈ, ਗੁਰੂ ਨਾਨਕ ਸਾਹਿਬ ਦਾ ਸਭ ਤੋਂ ਪਹਿਲਾ ਸਿੱਖ ਸੀ ਬੇਬੇ ਨਾਨਕੀ। 5 ਵਰਿਆਂ ਦੇ ਸਨ ਜਦੋਂ ਮੇਰੇ ਗੁਰੂ ਨਾਨਕ ਸਾਹਿਬ ਦਾ ਆਗਾਜ਼ ਹੋਇਆ ਨਾ। ਵਿਦਵਾਨ ਕਹਿੰਦਾ, ਕਿਸੇ ਆਖਿਆ ਪਟਵਾਰੀ ਦਾ ਪੁੱਤ ਸੋਹਣਾ, ਭਾਰਤ ਵਰਸ਼ ਦੀ ਸ਼ਾਨ ਚਮਕਾਣ ਆਇਆ। ਕਿਸੇ ਆਖਿਆ ਲਾਲੋ ਤ੍ਰਿਪਤਾ ਦਾ, ਤ੍ਰਿਪਤ ਕਰਨ ਦੇ ਲਈ ਜਹਾਨ ਆਇਆ। ਕਿਸੇ ਆਖਿਆ ਮੁਰਸ਼ਿਦ ਰਾਏ ਬੁਲਾਰ ਦਾ ਏ, ਤੇ ਸੱਚੇ ਪਿਆਰ ਨੂੰ ਤੋੜ ਚੜਾਉਣ ਆਇਆ। ਕਿਸੇ ਆਖਿਆ ਯਾਰ ਉਹ ਲਾਲੂਆਂ ਦਾ, ਤੇ ਸੁੱਕੀ ਰੋਟੀ 'ਚ ਦੁੱਧ, ਬੋਲੋ, ਵਰਤਾਉਣ ਆਇਆ। ਕਿਸੇ ਆਖਿਆ ਵੀਰੋ ਬੇਬੇ ਨਾਨਕੀ ਦਾ, ਤੇ ਭੈਣ ਪਿਆਰ ਦੇ ਤਾਈਂ ਦਿਖਲਾਉਣ ਆਇਆ। ਕੁਦਰਤ ਬੋਲ ਪਈ ਆਪ ਕਰਤਾਰ ਨਾਨਕ, ਤੇ ਦੁਨੀਆ ਰੋਂਦੀ ਨੂੰ ਚੁੱਪ ਕਰਾਉਣ ਆਇਆ। ਹੋ ਦੁਨੀਆ ਤਪਦੀ ਨੂੰ ਠੰਡ ਪਾਉਣ ਆਇਆ। ਆਖੋ ਸਤਨਾਮ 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 ਸਤਨਾਮ। ਜਦੋਂ ਮਹਾਰਾਜ ਦਾ ਆਗਾਜ਼ ਹੋਇਆ ਨਾ, ਤੇ ਦੌਲਤਾਂ ਦਾਈ, ਮੈਂ ਕਈ ਵਾਰੀ ਮੇਰੀਓ ਭੈਣੋ ਇਸ ਗੱਲ ਨੂੰ ਮਹਿਸੂਸ ਕਰਦਾ ਹੁੰਨਾ ਵੀ ਸਭ ਤੋਂ ਪਹਿਲਾਂ ਜੇ ਰੱਬ ਨੇ ਕਿਸੇ ਦੀ ਕੁੱਖ ਤੋਂ ਜਨਮ ਲਿਆ ਤੇ ਇੱਕ ਮਾਂ। ਸਭ ਤੋਂ ਪਹਿਲਾਂ ਨਿਰੰਕਾਰ ਜਦੋਂ ਧਰਤੀ ਤੇ ਪ੍ਰਗਟੇ, ਉਹਨਾਂ ਦਾ ਚਿਹਰਾ ਵੇਖਿਆ ਤੇ ਇੱਕ ਮਾਂ ਨੇ, ਉਹਦਾ ਨਾਮ ਹੈ ਦੌਲਤਾਂ ਦਾਈ। ਲੋਕਾਂ ਦੇ ਘਰਾਂ ਦਾ ਗੋਹਾ ਕੂੜਾ ਕਰਦੀ ਹੈ, ਪੋਚਾ ਕਰਦੀ ਹੈ, ਗੰਦੇ ਕੱਪੜੇ ਧੋਂਦੀ ਹੈ। ਗੁਰੂ ਨਾਨਕ ਪ੍ਰਕਾਸ਼ ਦਾ ਕਰਤਾ ਲਿਖਦਾ, ਦੇਨੇ ਵਾਲੇ ਕਿਸੀ ਕੋ ਗਰੀਬੀ ਮਤ ਦੇਨਾ, ਦੇਨਾ ਗਰੀਬੀ ਮਗਰ ਬਦਨਸੀਬੀ ਮਤ ਦੇਨਾ। ਧਿਆਨ ਦੇਣਾ ਬੇਟਾ, ਇੱਧਰ ਗੱਲਾਂ ਨਾ ਕਰੋ। ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਆਉਣ ਤੋਂ ਪਹਿਲਾਂ ਉਸ ਗਰੀਬੜੀ ਦਾਈ ਨੇ ਆਪਣੀ ਪਾਟੀ ਹੋਈ ਚੁੰਨੀ ਦੀਆਂ ਨੁੱਕਰਾਂ ਖੋਲ੍ਹ ਕੇ ਨਾ ਪਟਵਾਰੀ ਮਹਿਤਾ ਕਲਿਆਣ ਦਾਸ ਨੂੰ ਆਖਿਆ, ਕਹਿੰਦੇ ਪਟਵਾਰੀਆ, ਰੱਬ ਕਰੇ ਤੇਰੇ ਘਰ ਚੰਗੀ ਚੀਜ਼ ਆਵੇ। 5 ਸਾਲਾਂ ਦੀ ਬੇਟੀ ਹੋ ਗਈ ਬੇਬੇ ਨਾਨਕੀ, ਤੇ ਹਰ ਦੀ ਰੀਝ ਹੁੰਦੀ ਹੈ ਕਿ ਮੇਰੇ ਘਰ 'ਚ ਪੁੱਤਰ ਆਵੇ। ਤੇ ਦੌਲਤਾਂ ਨੇ ਆਖਿਆ, ਕਹਿਣ ਲੱਗੇ ਤੇਰੇ ਘਰ ਰੱਬ ਪੁੱਤਰ ਦਵੇਗਾ, ਕੰਜੂਸੀ ਨਾ ਕਰੀਂ। ਆਖੋ ਸਤਨਾਮ ਸ੍ਰੀ।